babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ ਦੀ ਜੇ ਆਪਾਂ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਹਾਦਸੇ ਜਿਹੜੇ ਨੇ ਲਗਾਤਾਰ ਹੁੰਦੇ ਰਹਿੰਦੇ ਨੇ ਕੋਈ ਨਾ ਕੋਈ, ਤੇ ਅੱਜ ਕੱਲ੍ਹ ਲੋਕਾਂ ਨੇ ਜਿਹੜਾ ਹੈਗਾ ਬੇਸਮੈਂਟ ਬਣਾਉਣ ਦਾ ਜਿਹੜਾ ਕਾਫੀ ਟ੍ਰੈਂਡ ਚਲਾਇਆ ਹੋਇਆ, ਤੇ ਬੇਸਮੈਂਟ ਦੇ ਜਦੋਂ ਬਣਦੀਆਂ ਨੇ ਉਸ ਵੇਲੇ ਵੀ ਕਾਫੀ ਹਾਦਸੇ ਹੁੰਦੇ ਨੇ, ਸੁਣਨ ਚ ਆਉਂਦੇ ਨੇ। ਤੇ ਇਸੇ ਤਰ੍ਹਾਂ ਦਾ ਇੱਕ ਹਾਦਸਾ ਜਿਹੜਾ ਹੈਗਾ ਉਹ 33 ਸੈਕਟਰ ਜਿਹੜਾ ਸ਼ਹਿਰ ਦਾ, ਉੱਥੇ ਕੱਲ੍ਹ ਰਾਤ ਵੇਖਣ ਨੂੰ ਮਿਲਿਆ, ਜਦੋਂ ਇੱਕ ਘਰ ਹੈਗਾ ਜਿੱਥੇ ਅਸੀਂ ਮੌਜੂਦ ਹਾਂ, 332 ਨੰਬਰ ਇਹ ਹੈਗਾ 33 ਸੈਕਟਰ ਦੇ ਵਿੱਚ, ਤੇ ਇਹਦੇ ਨਾਲ ਦੇ ਘਰੇ ਜਦੋਂ ਕਾਫੀ ਪਿਛਲੇ ਦਿਨਾਂ ਤੋਂ ਬੇਸਮੈਂਟ ਜਿਹੜੀ ਹੈਗੀ ਆ ਉਹ ਡਿੱਗ ਕੀਤੀ ਜਾ ਰਹੀ ਸੀਗੀ, ਤੇ ਉਹਦੇ ਕਰਕੇ ਰਾਤ ਇੱਕ ਵੱਡਾ ਹਾਦਸਾ ਹੋਇਆ। ਇਸ ਘਰ ਦਾ ਕਾਫੀ ਜਿਹੜਾ ਹਿੱਸਾ ਸੀਗਾ ਬਾਊਂਡਰੀ ਦਾ, ਉਹ ਧੱਸ ਗਿਆ, ਡਿੱਗ ਪਿਆ ਥੱਲੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਇਸ ਤਰ੍ਹਾਂ ਦੇ ਨਾਲ ਕਾਫੀ ਲਾਸ ਹੋਇਆ ਤੇ ਪੂਰੇ ਘਰ ਤੇ ਉਸ ਦਾ ਇੰਪੈਕਟ ਪਿਆ। ਜਿਹੜੇ ਕਰੈਕਸ ਨੇ ਉਹ ਆਏ ਨੇ ਅੰਦਰ ਤੱਕ ਕਮਰਿਆਂ ਦੇ ਵਿੱਚ, ਤੇ ਇਹ ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜਾ ਕਾਫੀ ਹਿੱਸਾ ਸੀ ਘਰ ਦਾ ਉਹ ਢਹਿ ਗਿਆ, ਤੇ ਬੇਸਮੈਂਟ ਜਿਹੜੀ ਹੈਗੀ ਜਿਹੜੀ ਨਾਲ ਦੇ ਘਰ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਤਿਆਰ ਕੀਤੀ ਜਾ ਰਹੀ ਸੀਗੀ, ਤੇ ਉਹਦੇ ਵਿੱਚ ਤੁਸੀਂ ਹੁਣ ਵੀ ਦੇਖ ਸਕਦੇ ਹੋ ਜਿਹੜੇ ਪਾਮ ਲੱਗੇ ਹੋਏ ਸੀ ਇਸ ਘਰ ਦੇ ਵਿੱਚ, ਪਲੱਸ ਜਿਹੜੀ ਫਰਸ਼ ਸੀ, ਸਾਰਾ ਜਿਹੜਾ ਹਿੱਸਾ ਸੀਗਾ ਉਹ ਪੂਰੇ ਦਾ ਪੂਰਾ ਜਿਹੜਾ ਹੈਗਾ ਉਹ ਥੱਲੇ ਬਹਿ ਗਿਆ, ਜਿਹਦੇ ਕਰਕੇ ਇਸ ਘਰਦਿਆਂ ਨੂੰ ਜਿਹੜਾ ਹੈਗਾ ਕੱਲ੍ਹ ਰਾਤ ਅਚਾਨਕ ਬੜਾ ਇੱਕ ਟੈਨਸ਼ਨ ਦਾ ਮਾਹੌਲ ਸੀ, ਕਿਉਂਕਿ ਜਿਹੜੀ ਪੂਰੀ ਫੈਮਿਲੀ ਸੀਗੀ ਉਹ ਇੱਥੇ ਹੀ ਮੌਜੂਦ ਸੀ। ਤੇ ਈਵਨ ਕਿ ਇਹਨਾਂ ਦਾ ਕਹਿਣਾ ਕਿ ਜਿਹੜੀ ਇੱਥੇ ਗੱਡੀ ਵੀ ਇੱਕ ਪਾਰਕ ਕੀਤੀ ਹੋਈ ਸੀਗੀ, ਤਾਂ ਉਹਦਾ ਵੀ ਜਿਹੜੀ ਸੀਗੀ ਪਿਛਲੇ ਦੋ ਟਾਇਰ ਜਿਹੜੇ ਸੀਗੇ ਉਹ ਥੱਲੇ ਚਲੇ ਗਏ ਸੀਗੇ, ਉਹਦੇ ਬਾਅਦ 'ਚ ਬੜੀ ਮੁਸ਼ੱਕਤ ਕਰਕੇ ਉਸ ਨੂੰ ਕੱਢਣਾ ਪਿਆ। ਨਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਜਿਹੜਾ ਬੇਸਮੈਂਟ ਹੈ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜੀ ਹੈਗੀ ਆ ਉਹ ਬਣਾਈ ਜਾ ਰਹੀ ਹੈ, ਤੇ ਕਾਫੀ ਵੱਡੀਆਂ ਇਹ ਕੋਠੀਆਂ ਨੇ 33 ਸੈਕਟਰ ਦੀਆਂ। ਗੱਲਬਾਤ ਕਰਾਂਗੇ, 332 ਹਾਊਸ ਨੰਬਰ ਹੈ ਜਿੱਥੇ ਇਹ ਹਾਦਸਾ ਹੋਇਆ, ਅਸੀਂ ਉੱਥੇ ਮੌਜੂਦ ਹਾਂ, ਤੇ ਮਾਲਕ ਨੇ ਜਿਹੜੇ ਕਰਨ ਜੀ ਨੇ, ਅਸੀਂ ਉਹਨਾਂ ਤੋਂ ਜਾਣਦੇ ਐਕਚੁਅਲ ਦੇ ਵਿੱਚ ਹੋਇਆ ਕੀ ਹੈ। ਤੁਸੀਂ ਜੀ ਆਪਣੇ ਫੈਮਿਲੀ ਨਾਲ ਇੱਥੇ ਹੀ ਰਹਿ ਰਹੇ ਹੋ, ਤੇ ਕਿੰਨੇ ਕੁ ਵਜੇ ਹੋਇਆ, ਕੀ ਹੋਇਆ?
ਸਾਡੀ ਰਿਹਾਇਸ਼ ਇੱਥੇ ਹੀ ਹੈ ਜੀ। ਸਾਡੇ ਬੱਚੇ, ਮੇਰੇ ਮਮ ਡੈਡ, ਬ੍ਰਦਰ ਸਾਰੇ ਇੱਥੇ ਹੀ ਰਹਿੰਦੇ ਜੀ। ਰਾਤ ਨੂੰ 9:15 ਵਜੇ ਜੀ ਆਪਣਾ ਇੱਥੇ ਇਹ ਸਾਨੂੰ ਹਲਚਲ ਫੀਲ ਹੋਈ ਬਹੁਤ ਜ਼ਿਆਦਾ। ਮੇਰੀ ਡਾਟਰ ਵਾਸ਼ਰੂਮ ਸੀਗੀ ਜੀ, ਉਹ ਡਰ ਕੇ ਉਹਨੇ ਰੌਲਾ ਪਾਇਆ ਵੀ ਕੁਛ ਹੋਇਆ। ਅਸੀਂ ਤੇ ਜਦੋਂ ਤੱਕ ਬਾਹਰ ਆਏ ਸੀ ਹੋਰ ਗਿਰੀ ਗਿਆ ਥੱਲੇ। ਹਾਂਜੀ, ਮੇਰੀ ਗੱਡੀ ਖੜੀ ਸੀਗੀ, ਉਹ ਗੱਡੀ ਵੀ ਅੱਧੀ ਥੱਲੇ ਚਲੀ ਗਈ। ਅਸੀਂ ਸਵੇਰੇ ਵਿੰਚ ਕਰਕੇ ਇਹਨੂੰ ਬਾਹਰ ਕੱਢਿਆ ਜੀ, ਤੇ ਅਸੀਂ ਪੁਲਿਸ ਕੰਪਲੇਂਟ ਕਰਤੀ ਹੈ। ਅਸੀਂ ਆਪਣਾ ਇੱਧਰ ਐਸਡੀਓ ਸਰ ਵੀ ਆਏ ਹੋਏ ਨੇ ਆਪਣਾ ਬਿਲਡਿੰਗ ਸਟੇਟ ਆਫਿਸ ਤੋਂ। ਇਹਨਾਂ ਦੀ ਬੇਸਮੈਂਟ ਵੀ ਪਾਸ ਨਹੀਂ। ਅਸੀਂ ਹਫ਼ਤੇ ਪਹਿਲਾਂ ਇਹਨਾਂ ਨੂੰ ਇਨਫੋਰਮ ਵੀ ਕੀਤਾ ਯਾਰ ਤੁਸੀਂ ਪਲੀਜ਼ ਇਹਨੂੰ ਦੇਖ ਲਓ, ਸਾਨੂੰ ਲੱਗ ਰਿਹਾ ਵੀ ਤੁਸੀਂ ਗਲਤ ਕਰ ਰਹੇ ਹੋ। ਨਾ ਪਾਈਲਿੰਗ ਕੀਤੀ ਨਾ। ਅੱਛਾ, ਕਾਇਦੇ ਸਿਰ ਇਹਨਾਂ ਨੂੰ 12 ਫੁੱਟ ਜਗ੍ਹਾ ਛੱਡ ਕੇ ਬੇਸਮੈਂਟ ਬਣਾਉਣੀ ਚਾਹੀਦੀ ਹੈ ਜੀ।
ਅੱਛਾ, ਤੁਸੀਂ ਕੋਈ ਸੈਂਕਸ਼ਨ ਨਹੀਂ ਕਰਾਈ, ਕੋਈ ਤੁਸੀਂ ਬਿਲਡਿੰਗ ਪਲਾਨ ਨਹੀਂ ਪਾਸ ਕਰਾਏ ਬੇਸਮੈਂਟ ਦੇ, ਤੁਸੀਂ ਬੇਸਮੈਂਟ ਖੋਦ ਰਹੇ ਹੋ। ਫਿਰ ਸਾਡੀ ਸਾਰੀ ਬਿਲਡਿੰਗ ਦੇ ਅੰਦਰ ਵੀ ਹੁਣ ਤੁਹਾਨੂੰ ਮੈਂ ਦਿਖਾਉਣਾ ਜੀ, ਅੰਦਰ ਕਰੈਕਸ ਆ ਗਏ ਹੈ, ਹੈ ਨਾ?
ਜੀ ਜ਼ਰੂਰ ਜੀ।
ਔਰ ਫੈਮਿਲੀ ਸਾਡੀ ਐਟ ਟੋਟਲੀ, ਮਤਲਬ ਕਿਸੇ ਦਾ ਵੀ ਲਾਈਫ ਲਾਸ ਹੋ ਸਕਦਾ ਸੀਗਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ
ਇਹ ਤਾਂ ਬਚਾਅ ਹੋ ਗਿਆ ਬਾਈ ਬਾਬਾ ਜੀ ਮੇਰੇ ਨਾਲ, ਨਹੀਂ ਤਾਂ ਅਦਰਵਾਈਜ਼ ਤਾਂ ਬੜੀ ਦਿੱਕਤ ਆ ਜਾਣੀ ਸੀ ਜੀ।
ਜੀ ਜੀ। ਅੱਛਾ, ਇਹ ਕਰਨ ਜੀ, ਇੱਥੇ ਜਿਹੜੇ ਤੁਹਾਡੇ ਨਾਲ ਦੇ ਨੇ, ਕੌਣ ਨੇ ਉਹ ਤੇ ਕਦੋਂ ਤੋਂ ਇਹ ਕੰਮ ਇਹਨਾਂ ਨੇ ਜਿਹੜਾ ਸੀਗਾ ਸ਼ੁਰੂ ਕੀਤਾ ਸੀ?
6 ਮਹੀਨੇ ਪਹਿਲਾਂ ਇਹ 333 ਨੰਬਰ ਵਿਕਿਆ ਜੀ ਤੇ ਸਾਨੂੰ ਓਨਰ ਤਾਂ ਨਹੀਂ ਮਿਲਿਆ ਅੱਜ ਤੱਕ, ਬਟ ਤੁਸੀਂ ਅਗਰ ਉੱਥੋਂ ਦੇਖੋਗੇ, ਉਹਨਾਂ ਦੇ ਨਾਲ ਦੇ ਜਿਹੜਾ 334 ਨੰਬਰ ਹੈਗਾ, ਉਹਨਾਂ ਦੇ ਘਰ ਦੀ ਵੀ ਕੰਧ ਪਹਿਲਾਂ ਗਿਰੀ ਜੀ, ਉਹਨਾਂ ਨੇ ਫਿਰ ਉਹਨੂੰ ਸਪੋਰਟ ਦਿੱਤੀ।
ਹੂੰ ਹੂੰ। ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ।
ਇਹ ਸਾਨੂੰ ਬਾਅਦ 'ਚ ਦੇਖਿਆ ਜੀ, ਜਦੋਂ ਅਸੀਂ ਕੱਲ੍ਹ ਗਿਰਿਆ ਸਮਾਨ ਤਾਂ ਸਾਨੂੰ ਪਤਾ ਲੱਗਿਆ ਵੀ ਉੱਥੋਂ ਵੀ ਗਿਰੀ ਹੋਈ ਹੈ ਜੀ ਉਹਨਾਂ ਦੀ। ਤੁਸੀਂ ਆਹ ਕਰੈਕਸ ਦੇਖੋ ਜੀ, ਕਿੰਨੇ ਵਾਈਡਨ ਹੋਈ ਜਾ ਰਹੇ ਨੇ ਔਰ ਤੁਸੀਂ ਇੱਥੇ ਫਲੋਰ ਵੀ ਝੁਕੀ ਜਾ ਰਿਹਾ ਜੀ ਇਸ ਪਾਸੇ। ਹੁਣ ਇਹ ਬਿਲਡਿੰਗ ਸਟਰਕਚਰ ਸੇਫ ਹੀ ਨਹੀਂ ਰਿਹਾ ਜੀ।
ਹੂੰ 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 ਬਿਲਕੁਲ ਬਿਲਕੁਲ, ਇਹ ਬਹੁਤ ਵੱਡਾ ਲਾਸ ਹੈ।
ਬਹੁਤ ਵੱਡਾ ਲਾਸ ਹੈ। ਔਰ ਮਤਲਬ ਇਹ ਕਿਸੇ, ਅੱਛਾ, ਘਰ ਦਾ ਜੀ ਪੈਸੇ ਦਾ ਅਲੱਗ ਗੱਲ ਹੈ ਜੀ, ਕੋਈ ਲਾਈਫ ਲਾਸ ਬਚਾਅ ਹੋ ਗਿਆ ਜੀ।
ਹੂੰ
ਮਤਲਬ ਜਿਸ ਤਰੀਕੇ ਨਾਲ ਗਿਰਿਆ ਹੋਇਆ ਤੁਸੀਂ ਦੇਖਿਆ ਹੈ, ਇਹ ਤਾਂ ਕੁਛ ਵੀ ਹੋ ਸਕਦਾ ਸੀਗਾ ਜੀ। ਇਹ ਟੋਟਲ ਮੇਅਰ ਨੈਗਲੀਜੈਂਸ ਹੈ ਇਹਨਾਂ ਦੀ, ਕੰਟਰੈਕਟਰ ਦੀ। ਉਹਨੂੰ ਪਾਈਲਿੰਗ ਪ੍ਰੋਪਰਲੀ ਕਰਨੀ ਚਾਹੀਦੀ ਸੀਗੀ, ਉਹਨੂੰ 12 ਫੁੱਟ ਜਗ੍ਹਾ ਛੱਡ ਕੇ ਬੇਸਮੈਂਟ ਬਣਾਉਣੀ ਚਾਹੀਦੀ ਸੀ ਜੀ।
ਤੇ ਇਹਨਾਂ ਦਾ ਰਿਐਕਸ਼ਨ ਕੀ ਸੀ ਜਦੋਂ ਇਹਨਾਂ ਨੂੰ ਆਪ ਨੂੰ ਪਤਾ ਲੱਗਿਆ ਕਿ ਸਾਡੇ?
ਆਹ ਕੰਟਰੈਕਟਰ ਨੇ ਜੀ ਜਿਹੜੇ ਖੜੇ ਨੇ ਜੀ, ਬਿਲਕੁਲ ਕੈਜੂਅਲ।
ਠੀਕ ਹੈ,
ਇਹਨਾਂ ਨੇ ਰਾਤ ਨੂੰ ਕੋਈ ਸਾਡਾ ਸਪੋਰਟ ਨਹੀਂ ਕੀਤਾ, ਕੋਈ ਡਿਸਕਸ਼ਨ ਨਹੀਂ ਕੀਤੀ। ਕਹਿੰਦੇ ਜੀ ਕੋਈ ਨਹੀਂ, ਮੈਂ ਸਵੇਰੇ ਦੇਖਦਾ ਜੀ।
ਠੀਕ ਹੈ
ਮਤਲਬ it was such a negligence on their part ਕਿ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਸੀ ਇਸ ਗੱਲ ਦਾ।
ਜੀ ਜੀ ਜੀ। ਸੋ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਇਹ ਤੁਸੀਂ ਜਿਹੜੀ ਤੁਸੀਂ ਕਹਿ ਰਹੇ ਹੋ ਕੰਪਲੇਂਟ ਕੀਤੀ ਹੈ, ਤੇ ਪ੍ਰਸ਼ਾਸਨ ਨੂੰ ਵੀ ਤੁਸੀਂ ਇਸ ਬਾਰੇ ਅਲਰਟ ਕਰਤਾ ਜੀ ਪੂਰਾ? ਉਹਨਾਂ ਦਾ ਕੀ ਕਹਿਣਾ ਸੀਗਾ?
ਅਸੀਂ ਪੁਲਿਸ ਕੰਪਲੇਂਟ ਵੀ ਕਰਤੀ ਹੈ ਜੀ, ਅਸੀਂ ਐਸਡੀਓ ਸਰ ਨੂੰ ਵੀ ਬੁਲਾ ਲਿਆ, ਐਸਡੀਐਮ ਸਰ ਨੂੰ ਵੀ ਕਹਿਤਾ ਜੀ।
ਹੂੰ ਹੂੰ।
ਮਤਲਬ ਕੋਈ ਵੀ ਪ੍ਰੋਬਲਮ ਆ ਸਕਦੀ ਸੀ ਜੀ। ਤੁਸੀਂ
ਸੋ ਜਿਹੜੇ ਕੰਟਰੈਕਟਰ ਸੀਗੇ, ਉਹਨਾਂ ਨਾਲ ਗੱਲਬਾਤ ਕਰਦੇ ਆ
ਰਾਤੀ ਤੁਹਾਨੂੰ ਮੈਂ ਪੁੱਛਿਆ ਤੁਹਾਡੀ ਬੇਸਮੈਂਟ, ਤੁਸੀਂ ਕਿਹਾ ਜੀ ਸਾਡੇ ਕੋਲ ਬੇਸਮੈਂਟ ਦੀ ਹੈਗੀ ਹੈ ਪਰਮਿਸ਼ਨ।
ਜੀ। ਬਾਈ ਜੀ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ ਤੁਹਾਡਾ? ਕੁਝ ਕਹਿਣਾ ਚਾਹੋਗੇ? ਕਾਫੀ ਜਿਹੜੇ ਲਾਸ ਇਹਨਾਂ ਦਾ ਹੋਇਆ ਹੈ, ਸ਼ਿਕਾਇਤ ਇਹਨਾਂ ਨੇ ਕੀਤੀ ਹੈ, ਕੋਈ ਪਰਮਿਸ਼ਨ ਵਗੈਰਾ ਲਈ ਸੀ ਆਪਾਂ? ਕੋਈ ਪਰਮਿਸ਼ਨ ਸੀਗੀ ਤੁਹਾਡੇ ਕੋਲ ਜੋ ਕੁਝ ਵੀ ਕੀਤਾ ਜੀ? ਸੋ ਇਹ ਤੁਸੀਂ ਦੇਖ ਸਕਦੇ ਹੋ ਕੰਟਰੈਕਟਰ ਜਿਹੜੇ ਕੁਝ ਬੋਲਣ ਨੂੰ ਤਿਆਰ ਨਹੀਂਗੇ। ਸੋ ਇਹਨਾਂ ਦੀ ਚੁੱਪੀ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਜਵਾਬ ਹੈਗਾ। ਤੇ ਫਿਲਹਾਲ ਇਸ ਘਰ ਦੇ ਜਿਹੜੇ ਮੈਂਬਰਸ ਨੇ ਉਹ ਬੇਹੱਦ ਪਰੇਸ਼ਾਨ ਨੇ ਕੱਲ ਰਾਤ ਤੋਂ, ਕਿਉਂਕਿ ਇੱਕ ਵੱਡਾ ਨੁਕਸਾਨ ਜਿਹੜਾ ਹੈ ਉਹ ਹੋਇਆ। ਤੁਸੀਂ ਦੇਖ ਸਕਦੇ ਹੋ ਇਸ ਜਿਹੜੀ ਜਗ੍ਹਾ ਰਹਿੰਦੀ ਵੀ ਹੈ ਉੱਥੇ ਵੀ ਕਿੰਨਾ ਜਿਹੜਾ ਹੈਗਾ ਇੱਕ ਵੱਡਾ ਪ੍ਰਭਾਵ ਪਿਆ ਹੈਗਾ। ਤੇ ਅੰਦਰ ਵੀ ਉਹ ਆਪ ਦਿਖਾ ਰਹੇ ਸੀਗੇ ਜਿਹੜੇ ਕਰੈਕਸ ਡਿਵੈਲਪ ਹੋ ਚੁੱਕੇ ਨੇ। ਤੇ ਜਿਵੇਂ ਇਹਨਾਂ ਨੇ ਕਿਹਾ ਕਿ ਹੁਣ ਇਹ ਬਿਲਡਿੰਗ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਸੇਫ ਨਹੀਂ ਰਹੀ ਜਿੰਨੀ ਇਹ ਸੋਚ ਕੇ ਬਣਾਈ ਸੀ। ਸੋ ਹੈਰਾਨੀ ਦੀ ਗੱਲ ਇਹ ਹੈ ਕਿ ਜੇ ਤੁਸੀਂ ਦੇਖਦੇ ਹੋ, ਇਹ ਬਹੁਤ ਵੱਡੇ ਵੱਡੇ ਜਿਹੜੇ ਘਰ ਨੇ, ਕੋਠੀਆਂ ਬਣੀਆਂ ਹੋਈਆਂ ਨੇ 33 ਸੈਕਟਰ ਦੀਆਂ, ਤੇ ਆਮ ਤੌਰ ਤੇ ਇਹ ਸੋਚਿਆ ਜਾਂਦਾ ਕਿ ਬਹੁਤ ਇਹ ਸੇਫ ਬਣੇ ਨੇ, ਬਹੁਤ ਸੋਲਿਡ ਸਟਰਕਚਰਸ ਨੇ, ਪਰ ਜਦੋਂ ਕਿਤੇ ਇਸ ਤਰ੍ਹਾਂ ਦਾ ਕੋਈ ਕੰਮ ਹੁੰਦਾ, ਕੋਈ ਵਾਇਲੇਸ਼ਨ ਹੁੰਦੀ ਹੈ ਕੰਸਟਰਕਸ਼ਨ ਦੇ ਵਿੱਚ, ਤੇ ਉਦੋਂ ਐਡੇ ਵੱਡੇ ਘਰ ਵੀ ਜਿਹੜੇ ਨੇ ਉਹ ਸੇਫ ਨਹੀਂ ਰਹਿ ਜਾਂਦੇ ਤੇ ਇਹ ਜ਼ਰੂਰ ਇੱਕ ਨਾ ਇੱਕ ਜਿਹੜਾ ਹੈਗਾ ਜਾਨ ਨੂੰ ਜਿਹੜੇ ਹੈਗੇ ਉਹ ਸਿਆਪਾ ਪਾਉਣ ਵਾਲੀ ਗੱਲ ਜ਼ਰੂਰ ਹੋ ਜਾਂਦੀ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਜਿਹੜੇ ਨਾਲ ਦਾ ਜਿਹੜੇ ਮਾਲਕ ਨੇ, ਹਾਲਾਂਕਿ ਉਹ ਇੱਥੇ ਮੌਜੂਦ ਨਹੀਂ, ਪਰ ਕੰਟਰੈਕਟਰ ਨੇ ਜਿਨ੍ਹਾਂ ਨੇ ਇਹ ਸਾਰਾ ਕੰਮਕਾਰ ਜਿਹੜਾ ਹੈਗਾ ਉਹ ਉਹਨਾਂ ਦੀ ਦੇਖ ਰੇਖ 'ਚ ਸ਼ੁਰੂ ਹੋਇਆ। ਸੋ ਮਾਲਕ ਜਿਹੜੇ ਨੇ ਨਾਲ ਦੇ ਘਰ ਦੇ, ਉਹਨਾਂ ਨਾਲ ਵੀ ਗੱਲ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
Please please.
ਕੀ ਕਹਿਣਾ ਚਾਹੋਗੇ ਜੀ? ਤੁਹਾਡੀ ਸ਼ਿਕਾਇਤ ਤੁਹਾਡੇ ਖਿਲਾਫ ਆਈ ਹੈ ਜੀ।
Please please.
ਸੋ ਜਿਵੇਂ ਅਸੀਂ ਕੰਟਰੈਕਟਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਵੀ ਕੁਛ ਇਸ ਮਸਲੇ ਤੇ ਨਹੀਂ ਬੋਲੇ ਤੇ ਜਿਹੜੇ ਮਾਲਕ ਨੇ ਫਿਲਹਾਲ ਗੱਲ ਕਰ ਰਹੇ ਨੇ ਪਰ ਜਵਾਬ ਜਿਹੜਾ ਹੈਗਾ ਦੇਣ ਨੂੰ ਤਿਆਰ ਨਹੀਂ, ਕੋਈ ਆਪਣਾ ਪੱਖ ਜਿਹੜਾ ਹੈਗਾ ਉਹ ਦੇਣ ਨੂੰ ਤਿਆਰ ਨਹੀਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੋ ਦੋਨੋਂ 332 ਤੇ 333 ਨੰਬਰ ਦੇ ਉਹ ਆਪਸ ਦੇ ਵਿੱਚ ਗੱਲ ਕਰ ਰਹੇ ਨੇ ਤੇ ਸ਼ਿਕਾਇਤ ਜਿਹੜੀ ਆ ਇਹਨਾਂ ਦੇ ਖਿਲਾਫ ਉਹ ਆਲਰੇਡੀ ਸਬਮਿਟ ਕਰ ਦਿੱਤੀ ਗਈ ਹੈ। ਈਵਨ ਕਿ ਐਸਐਸਪੀ ਨੂੰ ਵੀ ਕੰਪਲੇਂਟ ਜਿਹੜੀ ਹੈ ਦਿੱਤੀ ਗਈ ਹੈ, ਸਟੇਟ ਆਫਿਸ ਨੂੰ ਵੀ ਕੰਪਲੇਂਟ ਜਿਹੜੀ ਹੈ ਉਹ ਦਿੱਤੀ ਗਈ ਹੈ। ਸੋ ਜਿਹੜਾ ਮੈਟਰ ਹੈ ਕਾਫੀ ਵਧਿਆ ਹੋਇਆ ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹਦਾ ਨਿਬੇੜਾ ਹੋਣਾ। ਇੱਕ ਪਾਸੇ ਇਹ ਵੀ ਬੜਾ ਇਹਨਾਂ ਲਈ ਇੱਕ ਮੈਂਟਲ ਟਰਾਮਾ ਹੈਗਾ ਕਿ ਜਿਵੇਂ ਦੱਸ ਰਹੇ ਸੀਗੇ ਕਿ ਰਾਤ ਜਦੋਂ ਇਹ ਹਾਦਸਾ ਹੋਇਆ ਤੇ ਉਸ ਤੋਂ ਬਾਅਦ ਫਿਰ ਇੰਨੇ ਕਿ ਡਰ ਗਏ ਸੀਗੇ ਕਿ ਇੰਨਾ ਅਨਸੇਫ ਫੀਲ ਕੀਤਾ ਕਿ ਫੈਮਿਲੀ ਜਿਹੜੀ ਹੈਗੀ ਉਹ ਹੋਟਲ 'ਚ ਸੌਣ ਲਈ ਮਜਬੂਰ ਹੋ ਗਈ ਆਪਣੇ ਐਡੇ ਵੱਡੇ ਘਰ ਨੂੰ ਛੱਡ ਕੇ, ਕਿਉਂਕਿ ਇੱਥੇ ਉਹਨਾਂ ਨੂੰ ਹੋਰ ਡਾਊਟ ਸੀ ਕਿ ਕੋਈ ਹੋਰ ਹਿੱਸਾ ਜਿਹੜਾ ਹੈਗਾ ਉਹ ਘਰ ਦਾ ਜੇ ਖਿਸਕਣ ਲੱਗ ਗਿਆ ਤਾਂ ਇੱਥੇ ਕੋਈ ਜਾਨੀ ਨੁਕਸਾਨ ਉਹ ਵੀ ਹੋ ਸਕਦਾ।
ਥੋੜਾ ਥੋੜਾ ਉਰੇ ਜੀ।
ਥੋੜਾ ਪਿੱਛੇ ਹੋ ਜਾਓ ਭਾਜੀ।
ਥੋੜਾ ਜਿਹਾ ਇਹ ਨਾ ਰਾਤ ਹੀ ਆਣੇ ਸ਼ੁਰੂ ਹੋ ਗਏ ਨੇ, ਹੋਰ ਵਧਣੇ ਸ਼ੁਰੂ ਹੋ ਗਏ ਨੇ ਸ਼ਾਇਦ।
ਇਹ ਰਾਤੀ ਸਾਰੀ ਗਿਰ ਗਈ ਵਿਦਆਊਟ ਪਰਮਿਸ਼ਨ। ਬੇਸਮੈਂਟ ਦੀ ਕੋਈ ਪਰਮਿਸ਼ਨ ਨਹੀਂ ਉਹਨਾਂ ਕੋਲ ਔਰ 20 ਫੁੱਟ ਤੋਂ ਉੱਤੇ ਹੈ, ਜਦ ਕਿ 12 ਫੁੱਟ ਮੈਕਸਿਮਮ ਹੁੰਦੀ ਬੇਸਮੈਂਟ।
ਠੀਕ ਹੈ।
ਪਿੱਛੇ ਆ ਜਾਓ ਥੋੜਾ ਜਿਹਾ। ਉਹ ਨਹੀਂ ਬਸ ਪਹੁੰਚਣਾ
तो गिर रहा है।
गिर रहा है।
ਫਿਲਹਾਲ ਇਹਨਾਂ ਜਿਵੇਂ ਦੱਸਿਆ ਕਿ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਹੈ ਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਜਿਹੜਾ ਹੈਗਾ ਉਹ ਇਨਫੋਰਮ ਕਰ ਦਿੱਤਾ ਤੇ ਹੁਣ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.